ਚੀਜ਼ ਤੁਹਾਡੇ ਵਾਸਤੇ ਲੈ ਕੇ ਆਏ ਆ, ਬਹੁਤ ਫਾਇਦੇਮੰਦ ਹੈ, ਆਪਾਂ ਖੁਦ ਵਰਤੀ ਹੋਈ ਹੈ। ਵੇਖਣ ਨੂੰ ਆਪਾਂ ਇਹਨੂੰ ਸਟਿੱਕਰ ਹੀ ਕਹਿੰਦੇ ਹਾਂ, ਪਰ ਕੰਮ ਇਹ ਦੁੱਗਣਾ ਤਿੱਗਣਾ ਕਈ ਗੁਣਾ ਕਰਦਾ। ਤੇ ਆਪਾਂ ਨੂੰ ਜਾਣਕਾਰੀ ਬਾਈ ਡਾਕਟਰ ਬੈਠੇ ਨਾਲ ਦੇਣਗੇ ਵੀ ਕਿਵੇਂ ਕੰਮ ਕਰਦਾ ਇਹ, ਤਾਂ ਜੋ ਆਪਾਂ ਵਰਤ ਕੇ ਥੋੜ੍ਹੀ ਸਪਰੇਅ ਨੂੰ ਜ਼ਿਆਦਾ ਵਾਹਣ 'ਚ ਵੀ ਲਿਜਾ ਸਕਦੇ ਹਾਂ ਤੇ ਲੰਮੇ ਟਾਈਮ ਵਾਸਤੇ ਵੀ ਕੰਮ ਲੈ ਸਕਦੇ ਹਾਂ, ਯੂਰੀਆ ਵੀ ਤੇ ਸਪਰੇਅ 'ਚ ਵੀ। ਉਹ ਡਾਕਟਰ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੇਰਾ ਨਾਮ ਰਾਜਨਵੀਰ ਸਿੰਘ ਹੈ ਜੀ, ਪਿੰਡ ਮੇਰਾ ਜੋਗਾਨੰਦ ਆ।
ਠੀਕ।
ਆਪਣੇ ਕੋਲੇ ਆਹ ਸਟਿੱਕਰ ਬਾਈ ਜੀ ਨੇ ਵਰਤਿਆ ਸੀਗਾ, ਠੀਕ ਆ। ਅੱਗੇ ਮੈਂ ਤੁਹਾਨੂੰ ਇਹਦੀ ਵਰਤੋਂ ਕਿਵੇਂ ਕਰਨੀ ਆਪਾਂ ਤੇ ਇਹ ਕਰਦਾ ਕੀ ਹੈਗਾ, ਆਪਾਂ ਉਹ ਐਕਸਪੈਰੀਮੈਂਟ ਕਰਕੇ ਦਿਖਾਵਾਂਗੇ। ਆਪਣੇ ਕੋਲੇ ਆਹ ਝੋਨੇ ਦੇ ਜਿਹੜੇ ਪੱਤੇ ਹੈਗੇ, ਇਹ ਤੋੜੇ ਹੋਏ ਹੈਗੇ, ਠੀਕ ਹੈ। ਤੇ ਕਦੇ ਵਾਸਤੇ ਵੀ ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ ਵੀ ਝੋਨੇ ਦੇ ਪੱਤੇ ਤੇ ਪਾਣੀ ਖੜਦਾ ਨਹੀਂਗਾ। ਪਾਣੀ ਆਪਣੇ ਕੋਲੇ ਤੇ ਪਾਣੀ ਖੜਦਾ ਨਹੀਂਗਾ ਝੋਨੇ ਦੇ ਪੱਤੇ ਤੇ। ਜਦੋਂ ਆਪਾਂ ਹੁਣ ਇਹਨੂੰ ਝੋਨੇ ਦੇ ਪੱਤਿਆਂ ਨੂੰ ਇੱਥੇ ਪਾਣੀ 'ਚ ਡੁਬੋ ਤੇ, ਠੀਕ ਹੈ, ਵਿੱਚ ਆਪਾਂ ਇਹਦੇ ਆਹ ਪਾ ਦਾਂਗੇ ਥੋੜਾ ਜਿਹਾ ਸਟਿੱਕਰ ਆਪਣਾ,
ਕਿੰਨਾ ਕੁ ਪਊਗਾ ਡਾਕਟਰ ਇਹ?
ਬਾ ਇੱਕ ਅੱਧਾ ਬਸ ਬੂੰਦ ਹੀ ਪਾਉਣੀ ਹੈ, ਇੰਨੀ ਵਾਧੂ ਆ।
ਅੱਛਾ, ਇੰਨੀ ਬਹੁਤ ਹੈ।
ਚੱਕੋ, ਠੀਕ ਹੈ। ਨਾਲੇ ਇਹਨਾਂ ਦੇ ਰੋਮ ਖੁੱਲ ਜਾਣਗੇ। ਹੁਣ ਜਿਵੇਂ ਪੱਤੇ ਜਿਵੇਂ ਸੁੰਗੜੇ ਪਏ ਆ, ਕਮਲਾ ਆ ਗਏ ਨਾ,
ਕਮਲਾ ਆ ਗਿਆ। ਹੁਣੇ ਹੁਣੇ ਤੋੜ ਕੇ ਲਏ ਆਪਾਂ ਨਾਲੇ ਬਾਹਰੋਂ ਤਜਰਬੇ ਵਾਸਤੇ।
ਠੀਕ ਹੈ। ਇਹ ਕਮਲਾਏ ਪਏ ਆ ਨਾ, ਸਾਰੇ ਖੁੱਲ ਜਾਣਗੇ 1 ਮਿੰਟ ਦੇ ਅੰਦਰ ਅੰਦਰ। ਜਿਵੇਂ ਆਪਣੇ ਝੋਨੇ ਦੇ ਤਾਜ਼ੇ ਪੱਤੇ ਲੱਗੇ ਹੁੰਦੇ ਉਵੇਂ ਹੋ ਜਾਣਗੇ। 1 ਮਿੰਟ ਦਾ ਸਮਾਂ ਲੱਗੂਗਾ ਇਹਨਾਂ ਨੂੰ, 1 ਮਿੰਟ ਰੱਖ ਦਿਆਂਗੇ ਆਪਾਂ।
ਅੱਛਾ, ਆਹੋ, ਆਪਾਂ ਸਪਰੇਅ ਵੀ ਕਰਦੇ ਆਂ ਬਈ, ਟਾਈਮ ਪੈਂਦਾ ਹੀ ਆ। ਬਾਅਦ ਚ ਆਪਾਂ ਪੱਤੇ ਦੇਖ ਕੇ ਵਧੀਆ ਲੱਗਦੇ ਆ ਚੋਪੜੇ ਚੋਪੜੇ ਇਸ ਤਰ੍ਹਾਂ ਨਾ।
ਹਾਂਜੀ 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 ਹਾਂਜੀ। ਇਹਦੇ ਨਾਲ ਰੋਮ ਖੁੱਲ ਜਾਣਗੇ, ਪੱਤੇ ਦੇ ਰੋਮ ਖੁੱਲ ਜਾਣਗੇ। ਆਹ ਦੇਖੋ ਹੁਣ ਪੱਤਾ ਜਮਾਂ ਗਿੱਲਾ ਹੋ ਗਿਆ ਪਾਣੀ ਨਾਲ। ਜਿਹੜੀ ਕੋਈ ਵੀ ਆਪਾਂ ਸਪਰੇਅ ਕਰਾਂਗੇ ਤੇ ਉਹ ਪੱਤੇ ਤੇ ਜੇ ਟਿਕੂਗੀ ਤਾਂ ਹੀ ਅਸਰ ਕਰੂਗੀ, ਨਹੀਂ ਤਾਂ ਉਹਨੇ ਕੀ ਕਰਨਾਗਾ, ਉੱਡ ਜਾਣਾਗਾ।
ਲੋ ਵੀ ਮਿੱਤਰੋ, ਜਮਾਂ ਭਿੱਜ ਗਿਆ ਜਮਾਂ ਹਨਾ, ਪੂਰਾ ਵਧੀਆ ਤਰੀਕੇ ਨਾਲ। ਹਰਿਆਲੀ ਵੀ ਜ਼ਿਆਦਾ ਲੈਂਦੀ ਇਹਨੇ। ਤੇ ਡਾਕਟਰ ਕੰਮ ਇਹ ਫਿਰ ਤੁਸੀਂ ਆਂਦੇ ਸੀ ਬਈ ਇੱਕ ਤਾਂ ਕੱਲਾ ਸਟਿੱਕਰ ਦਾ ਹੀ ਕੰਮ ਕਰਦੇ ਨੇ, ਸਪਾਈਡਰ ਦਾ, ਸਟਿੱਕਰ ਦਾ, ਤੇ ਇਹਦਾ ਕੀ?
ਹਾਂਜੀ ਹਾਂਜੀ। ਇਹ ਸਟਿੱਕਰ, ਸਪੈਡਰ, ਐਕਟੀਵੇਟਰ ਤੇ ਪੈਨੀਏਟਰ ਤੇ ਰਿਐਕਟਰ ਦਾ ਕੰਮ ਕਰਦਾ ਵੀ ਛੇਤੀ ਰਿਜ਼ਲਟ ਵੀ ਲਿਆਊਗਾ ਇਹ।
ਠੀਕ ਹੈ ਜੀ।
ਜਿੰਨਾ ਜੇ ਆਪਣੀ ਯੂਰੀਆ DAP ਨੇ ਜਿੰਨੇ ਸਮੇਂ 'ਚ ਕੰਮ ਕਰਨਾ, ਉਦੋਂ ਅੱਧੇ ਸਮੇਂ 'ਚ ਇਹਦਾ ਰਿਜ਼ਲਟ ਲਿਆਊਗੀ ਇਹ। ਜੇ ਆਪਾਂ ਵਿੱਚ ਐਡ ਕਰ ਦਾਂਗੇ। ਆਹ ਦੇਖੋ ਪੱਤੇ ਖੁੱਲਣ ਲੱਗ ਗਏ ਹੁਣ। ਅੱਗੇ ਪਹਿਲਾਂ ਜਮਾਂ ਸੁੰਗੜੇ ਪਏ ਸੀ ਨਾ, ਪੱਤੇ ਖੁੱਲਣ ਲੱਗ ਗਏ। ਆਹ ਦੇਖੋ,
ਨਾਲੇ ਆਪਾਂ ਪਾਇਆ ਬੂੰਦ ਕੀ ਹੈ ਜਮਾਂ ਥੋੜਾ ਜਿਹਾ ਨਾ।
ਆਹ ਦੇਖੋ।
ਤੇ ਇਹਦੀ ਮਾਤਰਾ ਕੀ ਆ ਆਪਾਂ ਕਿੱਲੇ 'ਚ ਪਾਉਣੀ ਹੋਵੇ ਜਦੋਂ?
ਜੇ ਇਹ ਆਪਾਂ ਕਿੱਲੇ 'ਚ ਪਾਉਣਾਗਾ, ਇਹ ਆਪਣਾ 100 ml ਆ ਤੇ 5 ਕਿੱਲਿਆਂ ਦਾ ਹੈ।
ਠੀਕ ਹੈ।
100 ml 5 ਕਿੱਲਿਆਂ ਦਾ ਹੈਗਾ ਤੇ ਮੰਨ ਕੇ ਚਲੋ ਵੀ 20 ml ਆਪਾਂ ਪਾ ਸਕਦੇ ਹਾਂ ਕਿੱਲੇ ਦਾ।
ਕਿਸੇ ਵੀ ਸਪਰੇਅ 'ਚ?
ਕਿਸੇ ਵੀ ਸਪਰੇਅ 'ਚ ਐਡ ਕਰਾਂਗੇ, ਜੇ ਆਪਾਂ ਜਿਹੜੀ ਸੁੰਡੀ ਵਾਲੀ ਸਪਰੇਅ ਹੈਗੀ, ਜਿੰਨੇ ਦੀ ਵੀ ਆਪਾਂ ਲੈ ਕੇ ਆਉਂਦੇ ਆ, 1500 ਤੋਂ 2000 ਦੇ ਵਿੱਚ ਵਿੱਚ ਆਉਂਦੀ ਆ।
ਠੀਕ ਹੈ।
ਜੇ ਆਪਾਂ ਉਹ 5 ਕਿੱਲਿਆਂ ਦੀ ਸਪਰੇਅ ਸੱਤਾਂ ਤੇ ਵੀ ਕਰ ਸਕਦੇ ਆ ਇਹ ਪਾ ਕੇ।
ਆਪਣੀ ਉਹ ਖਰਚਾ ਵੀ ਬਚੂਗਾ। ਆਹ ਦੇਖੋ ਹੁਣ ਪੱਤਾ,
ਨਹੀਂ, ਉਹ 2 ਕਿੱਲਿਆਂ ਦਾ ਫਰਕ ਪੈ ਗਿਆ, ਫਿਰ ਕੋਈ ਚੱਕਰ ਨਹੀਂ ਹੋਣਾ, ਡੋਜ਼ ਉਨੀ ਕੰਮ ਕਰੂਗੀ।
ਉਹਨੇ ਅਸਰ ਜ਼ਿਆਦਾ ਕਰਨਾ ਨਾ।
ਠੀਕ ਹੈ।
ਜਿੰਨੀ ਆਪਣੀ ਸਪਰੇਅ 'ਚ ਆਪਾਂ ਪਾਤਾ, ਉਹਨੇ ਅਸਰ ਜ਼ਿਆਦਾ ਦਿਖਾ ਦੇਣਾ ਗਾ ਆਪਣੀ ਸਪਰੇਅ ਨੇ। ਆਹ ਦੇਖੋ ਹੁਣ ਪੱਤਾ।
ਫਿਰ ਤਾਂ ਬਹੁਤ ਵਧੀਆ ਚੀਜ਼ ਹੈ। ਹਾਂ, ਪੱਤਾ ਸਾਰਾ ਖੁੱਲ ਗਿਆ।
ਹੁਣ ਦੇਖੋ ਜੀ ਪੱਤਾ, ਆਹ ਦੇਖੋ।
ਪਹਿਲਾਂ ਜਮੇ ਨਹੀਂ ਦਿਸਦਾ ਸੀ।
ਠੀਕ ਹੈ, ਇਹਦੇ ਰੋਮ ਖੁੱਲ ਗਏ ਹੁਣ। ਤੇ ਹੁਣ ਇਹ ਨਾਲੇ ਤੁਸੀਂ ਇੱਥੇ ਰੱਖ ਦਿਓ, ਇਹਨੇ ਐਂ ਹੀ ਰਹਿਣਾਗਾ, ਕਿਉਂਕਿ ਇਹਦੇ ਰੋਮ ਖੁੱਲ ਗਏ ਹੁਣ।
ਅੱਛਾ,
ਠੀਕ ਹੈ, ਵਾਸ਼ਪੀਕਰਨ ਜ਼ਿਆਦਾ ਹੋਊਗਾ ਇਹਦਾ।
ਸਹੀ ਹੈ।
ਠੀਕ ਹੈ, ਹਾਂ ਸਾਰੇ ਆਪਾਂ ਕਰ ਯੂਰੀਆ 'ਚ ਵੀ ਰਲਾ ਸਕਦੇ ਹਾਂ ਜੀ ਆਪਾਂ, ਕਿਸੇ ਵੀ ਰੇਹ ਸਪਰੇਅ 'ਚ ਆਪਾਂ ਐਡ ਕਰ ਸਕਦੇ ਹਾਂਗੇ।
ਤੇ ਇਹਨੂੰ ਆਪਾਂ ਯੂਰੀਆ 'ਚ ਵੀ ਰਲਾ ਸਕਦੇ ਹਾਂ? ਛਿੱਟਾ ਦੇਣਾ ਹੋਵੇ ਥੱਲੇ ਵਾਹਣ 'ਚ।
ਇਹਨੇ ਆਪਣੀ
ਠੀਕ ਹੈ ਜੀ।
ਸਪਰੇਅ ਦੀ ਤੇ ਰੇਹ ਦੀ ਮਾਤਰਾ ਨੂੰ ਵਧਾ ਦੇਣਾ। ਆਹ ਦੇਖੋ, ਉਹੀ ਪੱਤੇ ਜਿਹੜੇ ਜਮਾ ਕਮਲਾਏ ਪਏ ਸੀਗੇ। ਠੀਕ ਹੈ ਜੀ, ਬਾਕੀ ਤੁਸੀਂ ਦੱਸੋ ਜੀ, ਤੁਸੀਂ ਵਰਤਿਆ ਹੋਇਆ।
ਨਹੀਂ, ਆਪਾਂ ਤਾਂ ਬਹੁਤ ਵਧੀਆ ਰਿਜ਼ਲਟ ਲੱਗਾ, ਤਾਂ ਹੀ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਆਪਾਂ ਵਰਤ ਕੇ। ਤੇ ਬਾਈ ਇਹਦੇ ਆਪਾਂ ਨੂੰ ਉਹ ਵੀ ਦੱਸੋ ਬਈ ਕੀ ਰੇਂਜ ਹੈ ਇਹਦੀ, ਕਿੰਨੇ ਕਿੱਲਿਆਂ ਦਾ ਪੈਕਟ ਹੈ?
ਇਹਦੀ ਰੇਂਜ ਹੈਗੀ ਆ, ਇਹ 100 ਰੁਪਏ ਦਾ ਪੈਂਦਾਗਾ ਕਿੱਲੇ ਦਾ।
ਠੀਕ ਹੈ,
ਠੀਕ ਹੈ, ਮੰਨ ਕੇ ਚਲੋ ਵੀ 100 ਰੁਪਏ ਮੈਂ ਕਹਿ ਤਾ ਵੀ 80 ਕੁ ਰੁਪਏ ਕਿੱਲਾ ਪੈਂਦਾ ਇਹ। ਇਹ 400 ਦਾ ਪੈਂਦਾਗਾ 5 ਕਿੱਲਿਆਂ ਦਾ, 80 ਰੁਪਏ ਕਿੱਲਾ ਹੀ ਪੈਂਦਾਗਾ।
ਠੀਕ ਹੈ ਜੀ,
ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਫਿਰ ਜ਼ਰੂਰੀ ਹੈ ਨਾ ਇਹ ਤਾਂ, ਜੇ ਆਪਾਂ ਫਾਇਦਾ ਜ਼ਿਆਦਾ ਲੈਣਾ ਰੇਹ ਸਪਰੇ ਤੋਂ।
ਹਾਂਜੀ ਹਾਂਜੀ, ਇਹ ਤਾਂ ਹਾਂਜੀ ਹਾਂਜੀ, ਇਹ ਬਹੁਤ ਜ਼ਰੂਰੀ ਹੈ। ਝੋਨੇ 'ਚ ਹੁਣ ਆਪਾਂ ਜ਼ਿਆਦਾ ਖਰਚਾ ਕਰਦੇ ਹਾਂ, ਠੀਕ ਹੈ, ਜੇ ਆਪਾਂ ਖਰਚਾ ਵਧਾਈ ਜਾਂਦੇ ਹਾਂ ਤੇ ਝਾੜ ਤਾਂ ਉਨਾ ਹੀ ਹੈਗਾ, ਇਹਦੇ ਨਾਲ ਖਰਚਾ ਘਟਾ ਸਕਦੇ ਹਾਂ ਆਪਾਂ।
ਆਪਾਂ ਵੇਹਨੇ ਵੀ ਗੁਆਂਢੀ ਨੇ ਪਾਤਾ ਸਮਾਨ, ਮਗਰੇ ਆਪਾਂ ਛੱਡ ਦੇਣੇ ਹਨਾ, ਉਹ ਚੀਜ਼ ਨਹੀਂ ਵੇਂਹਦੇ, ਭਲਾਂ ਦੀ ਝੋਨਾ ਕੰਮ ਕਰੇ ਨਾ ਕਰੇ ਰੇਹ ਸਪਰੇ ਹਨਾ।
ਹਾਂਜੀ, ਆਪਾਂ ਛੱਡ ਦੇਣਾ। ਸਹੀ ਗੱਲ ਹੈ, ਸਹੀ ਗੱਲ ਆ,
ਜਦੋਂ ਉਹਨੇ ਚੱਕ ਲੈਣਾ ਬੋਰੀ ਚ ਲੂੰਗਾ, ਨਾਲ ਹੀ ਆਪਾਂ ਚੱਕ ਲੈਣਾ।
ਸਹੀ ਗੱਲ ਆ। ਆਪਾਂ ਨੂੰ ਐ ਹੋ ਜਾਂਦਾ ਇਹਨੇ ਵੱਧ ਪਾਤੀ, ਮੈਂ ਇੱਕ ਮੰਨ ਕੇ ਚਲੋ ਝਰੂੰਗਾ ਵੱਧ ਪਾਵਾਂ ਇਹ ਤੋਂ।
ਹਾਂ, ਤੇ ਬਸ ਗੱਲ ਸਮਝਣ ਦੀ ਲੋੜ ਆ ਹਨਾ ਬਈ ਇਹ ਚੀਜ਼ ਵੀ ਆਪਾਂ ਅਪਣਾਈਏ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਇਹ ਆਪਾਂ ਨੂੰ ਚੀਜ਼ਾਂ ਵਰਤਣੀਆਂ ਚਾਹੀਦੀਆਂ, ਆਪਣੇ ਕੋਲੇ ਹੋਰ ਵੀ ਪ੍ਰੋਡਕਟ ਬਹੁਤ ਆਉਂਦੇ ਆ।
ਪਹਿਲਾਂ ਮੈਂ ਨਹੀਂ ਵਰਤੇ ਸੀ ਜਮਾਂ, ਕਦੇ ਕਰਿਆ ਨਹੀਂ। ਜਦੋਂ ਤੁਸੀਂ ਪਿਛਲੀ ਵਾਰ ਆਏ ਸੀਗੇ, ਇਹਨਾਂ ਦਾ ਬਈ ਆਪਾਂ ਬੂਆਸਟਰਾ ਪਾਇਆ ਸੀਗਾ ਝੋਨੇ ਦੇ ਵਿੱਚ, ਤੇ ਅੱਜ ਅਸੀਂ ਦੇਖ ਕੇ ਆਏ 15 ਦਿਨ ਹੋ ਗਏ, ਤੇ ਉਦੋਂ ਝੋਨਾ ਦੀਂਹਦਾ ਨਹੀਂ ਸੀ, ਤੇ ਅੱਜ ਵਾਹਣ ਢਕਿਆ ਤੁਰਿਆ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਚੀਜ਼ ਵਾਕਈ ਕਮਾਲ ਦੀ ਹੈ ਯਾਰ। ਇੰਡੀਆ ਗਰੋ ਕੰਪਨੀ ਆ ਬਾਈ ਵਰਗਿਆਂ ਦੀ, ਹਨਾ ਬਾਈ ਜੀ?
ਹਾਂਜੀ ਹਾਂਜੀ, ਇੰਡੀਆ ਗਰੋ ਕੰਪਨੀ ਹੈ, ਈਕੋ 60 ਦੀ ਮੋਹਰ ਲੱਗੀ ਹੋਈ ਹੈ ਤੇ ਵੀ ਕੋਈ ਕੈਮੀਕਲ ਨਹੀਂ ਹੈਗਾ ਬਾਕੀ ਇਹ ਚ।
ਤੇ ਬਹੁਤ ਪ੍ਰੋਡਕਟ ਆਉਂਦੇ ਇਹਨਾਂ ਦੇ ਨਾ। ਠੀਕ ਹੈ, ਨਹੀਂ ਉਹ ਤਾਂ ਆਪਾਂ ਵੇਖ ਹੀ ਲਿਆ, ਵਧੀਆ ਚੀਜ਼ ਹੈ। ਇਹਦਾ ਵੀ ਰਿਜ਼ਲਟ ਵੇਖ ਲਿਆ ਤੇ ਬੂਆਸਟਰਾ ਦਾ ਵੀ ਵੇਖ ਲਿਆ, ਤੇ ਅੱਗੇ ਆਉਣ ਵਾਲੇ ਟਾਈਮ 'ਚ ਆਪਾਂ ਦੂਜੇ ਜਿਹੜੀਆਂ ਚੀਜ਼ਾਂ ਸਪਰੇਅ ਆਉਂਦੀ ਇਹਨਾਂ ਦੀ ਜਾਂ ਸੁੰਡੀ ਵਾਲੀ ਆਉਂਦੀ ਆ।
ਨਾਲੇ ਬਾਕੀ ਆਪਾਂ ਝੋਨੇ ਦੀ ਵੀਡੀਓ ਬਣਾਵਾਂਗੇ, ਫੁੱਲ ਵੀਡੀਓ ਬਣਾਵਾਂਗੇ ਝੋਨੇ ਦੀ, ਜਿਹੜਾ ਆਪਾਂ ਵਰਤੀ ਹੈ ਚੀਜ਼ ਉਹਦੀ ਵੀਡੀਓ ਬਣਾ ਕੇ ਦਿਖਾਵਾਂਗੇ ਵੀ ਆਹ ਰਿਜ਼ਲਟ ਆ। ਪਹਿਲਾਂ ਵਾਲੀ ਫੋਟੋਆਂ ਵੀ ਪਾਂਗਾ, ਵੀਡੀਓ ਵੀ ਪਾਂਗਾ ਆਪਣੇ।
ਠੀਕ ਹੈ ਕਿਸਾਨ ਵੀਰੋ, ਇਹ ਦਿਖਾਉਣ ਦਾ ਆਪਣਾ ਮਤਲਬ ਇਹ ਸੀ ਬਈ ਆਪਾਂ ਕਿਸੇ ਭੁਲੇਖੇ 'ਚ ਨਹੀਂ, ਜਿਹੜੀ ਚੀਜ਼ ਸਾਹਮਣੇ ਆ ਕਰਕੇ ਸਪਸ਼ਟੀਕਰਨ ਤਜਰਬਾ ਕਰਕੇ ਫੇਰ ਹੀ ਆਪਾਂ ਅੱਗੇ ਜਾਣਕਾਰੀ ਦਿੱਤੀ ਆ, ਜਦੋਂ ਆਪਾਂ ਖੁਦ ਚੀਜ਼ ਵਰਤ ਲਈ ਹਨਾ।
ਹਾਂ, ਆਹ ਹੁਣ ਪੱਤੇ ਦੇਖੋ, ਆਹ ਪੂਰੇ ਵਧੀਆ
ਤੇ ਜ਼ਰੂਰੀ ਆ, ਮੈਂ ਤਾਂ ਐਤਕੀ ਵਰਤਣੀ ਵਰਤਣੀ ਆ, ਜਿਹੜੇ ਹਿਸਾਬ ਨਾਲ ਆਪਾਂ ਨੂੰ ਰਿਜ਼ਲਟ ਮਿਲ ਰਹੇ ਆ। ਤੇ ਤੁਸੀਂ ਵੀ ਬਈ ਵਰਤ ਸਕਦੇ ਆ, ਆਪਾਂ ਜ਼ਿਆਦਾ ਨਹੀਂ ਕਹਿੰਦੇ, ਥੋੜੇ ਤੋਂ ਵਾਹਣ ਤੋਂ ਟਰਾਈ ਕਰੋ ਸਟਿੱਕਰ। ਕਹੇ ਆਪਾਂ ਨੂੰ ਸਟਿੱਕਰ ਹੀ ਦਿੰਦੇ, ਪਰ ਕੰਮ ਮੇਰੇ ਦੋ ਤਿੰਨ ਚਾਰ ਕਰਦਾ ਨਾ।
ਕੰਮ ਤਾਂ ਇਹਦੇ ਮੰਨ ਕੇ ਚੱਲੋ ਵੀ 6 ਕੰਮ ਆਗੇ।
ਹੂੰ। ਨਹੀਂ,
ਕੱਲਾ ਸਟਿੱਕਰ ਵੈਸੇ ਕਹਿ ਦਿੰਦੇ ਆ, MI spray plus ਆ ਜਾਂਦਾ ਇਹ ਆਪਣਾ।
ਠੀਕ ਹੈ, ਬਹੁਤ ਵਧੀਆ ਜਾਣਕਾਰੀ ਦਿੱਤੀ ਬਾਈ ਨੇ। ਸੋ ਵੀਰੇ ਕਰਦੇ ਵੀਡੀਓ ਨੂੰ ਸ਼ੇਅਰ, ਵਧੀਆ ਲੱਗੀ ਤਾਂ ਹੋਰ ਵੀ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ ਤੇ ਵਾਧੂ ਦੇ ਖਰਚੇ ਆਪਾਂ ਘਟਾਈਏ, ਥੋੜੀ ਸਪਰੇਅ ਨਾਲ ਵਧੀਆ ਪੂਰੇ ਵਾਹਣ 'ਚ ਕੰਮ ਚਲਾਈਏ, ਹਨਾ ਜੀ?
ਹਾਂਜੀ ਹਾਂਜੀ, ਆਪਣਾ ਤਾਂ ਇਹੀ ਆ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਨੰਬਰ ਬਾਈ ਵਰਗਿਆਂ ਦਾ ਬਾਈ ਆਪਾਂ ਉੱਪਰ ਪਾ ਦਾ, ਜਾਣਕਾਰੀ ਤੁਸੀਂ ਸਾਰੀ ਬਾਈ ਤੋਂ ਲੈ ਕੇ ਤੇ ਪ੍ਰੋਡਕਟ ਮੰਗਾ ਸਕਦੇ ਹੋ। ਧੰਨਵਾਦ ਵੀਰੇ।
ਹਾਂਜੀ ਹਾਂਜੀ, ਠੀਕ।